ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਤਕਸੀਮ ਦੇ ਕੇਸ ਬਾਰੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ kanooni jankari ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਗੱਲ ਕਰਾਂਗੇ ਤਕਸੀਮ ਦੇ ਕੇਸ ਬਾਰੇ। ਜਿਵੇਂ ਕੋਈ ਜ਼ਮੀਨ ਸਾਂਝੀ ਹੈ, ਜਿਹੜੇ ਹਿੱਸੇਦਾਰ ਹੈ ਉਹ ਆਪਣੇ ਹਿੱਸੇ ਦੀ ਜ਼ਮੀਨ ਤੇ ਵੱਖ-ਵੱਖ ਖੇਤੀ ਕਰਦੇ ਆ। ਮੰਨ ਲਓ ਉਹਦੇ ਚੋਂ ਇੱਕ ਬੰਦਾ ਤਕਸੀਮ ਕਰਾਉਣਾ ਚਾਹੁੰਦਾ ਹੈ ਜਾਂ ਇੱਕ ਤੋਂ ਜ਼ਿਆਦਾ ਤਕਸੀਮ ਕਰਾਉਂਦੇ ਕਰਾਉਣਾ ਚਾਹੁੰਦੇ ਆ। ਮੰਨ ਲਓ ਚਾਰ ਹਿੱਸੇਦਾਰ ਹੈ, ਦੋ ਕਰਾਉਣਾ ਚਾਹੁੰਦੇ ਆ, ਪਰ ਦੋ ਮੰਨਦੇ ਨਹੀਂ, ਦੋ ਰਾਜੀ ਨਹੀਂ ਹੈਗੇ, ਜਾਂ ਇੱਕ ਬੰਦਾ ਤਕਸੀਮ ਕਰਾਉਣਾ ਚਾਹੁੰਦਾ ਉਹਦੇ ਚੋਂ, ਬਾਕੀ ਕੋਈ ਰਾਜੀ ਨਹੀਂ। ਜਿਹੜੇ ਹਿੱਸੇਦਾਰ ਤਕਸੀਮ ਕਰਾਉਣਾ ਚਾਹੁੰਦੇ ਹੈ, ਸਭ ਤੋਂ ਪਹਿਲਾਂ ਤਾਂ ਉਹ ਆਪਣੀ ਜਿਹੜੀ ਸਾਂਝੀ ਖੇਵਟ ਹੈ, ਫਰਦ ਕੇਂਦਰ ਤੋਂ ਖੇਵਟ ਦੀ ਫਰਦ ਲੈ ਕੇ ਵਕੀਲ ਰਾਹੀਂ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਮਾਲ ਅਫਸਰ ਹੈ ਜਿਹੜਾ, ਉਹਦੀ ਅਦਾਲਤ ਦੇ ਵਿੱਚ ਤਕਸੀਮ ਕਰਾਉਣ ਲਈ ਐਪਲੀਕੇਸ਼ਨ ਦੇ ਸਕਦਾ, ਅਰਜੀ ਦੇ ਸਕਦਾ। ਜਿਹੜੀ ਤਕਸੀਮ ਦੀ ਅਰਜੀ ਹੈ, ਜਦੋਂ ਮਾਲ ਅਧਿਕਾਰੀ ਨੂੰ ਮਿਲਦੀ ਹੈ, ਮਾਲ ਅਧਿਕਾਰੀ ਨੂੰ ਜਦੋਂ ਪ੍ਰਾਪਤ ਹੁੰਦੀ ਹੈ, ਫਿਰ ਜਿਹੜਾ ਮਾਲ ਅਧਿਕਾਰੀ ਹੈ ਬਾਕੀ ਸੰਬੰਧਿਤ ਧਿਰਾਂ ਜਿਹੜੀਆਂ ਸੁਣਵਾਈ ਵਾਸਤੇ ਉਹਨਾਂ ਨੂੰ ਸੰਮਣ ਭੇਜਦਾ। ਇੱਕ ਤਰੀਕ ਨਿਸ਼ਚਿਤ ਕਰਕੇ ਜਿਹੜੀਆਂ ਧਿਰਾਂ ਹੈਗੀਆਂ ਉਹਨਾਂ ਨੂੰ ਸੰਮਣ ਭੇਜਿਆ ਜਾਂਦਾ। ਜਦੋਂ ਤਕਸੀਮ ਦੀ ਅਰਜੀ ਮਿਲ ਜਾਂਦੀ ਹੈ ਮਾਲ ਅਫਸਰ ਨੂੰ, ਦੂਜੀਆਂ ਧਿਰਾਂ ਨੂੰ ਹਾਜ਼ਰ ਹੋਣ ਲਈ ਸੰਮਣ ਭੇਜਿਆ ਜਾਂਦਾ। ਮੰਨ ਲਓ ਜੇ ਕੋਈ ਧਿਰ ਸੰਮਣ ਲੈਣ ਤੋਂ ਇਨਕਾਰ ਕਰਦੀ ਹੈ ਜਾਂ ਸੰਮਣ ਤਮੀਲ ਨਹੀਂ ਹੁੰਦਾ, ਤਾਂ ਉਸ ਦੇ ਘਰ ਦੇ ਦਰਵਾਜ਼ੇ ਤੇ ਸੰਮਣ ਚਸਪਾਨਗੀ ਕਰਵਾਈ ਜਾਂਦੀ ਹੈ। ਜੇ ਫਿਰ ਵੀ ਅਦਾਲਤ ਨੂੰ ਲੱਗੇ, ਮਹਿਸੂਸ ਹੋਵੇ ਸਾਰੀਆਂ ਧਿਰਾਂ ਨੂੰ ਆਸਾਨੀ ਨਾਲ ਸੰਮਣ ਨਹੀਂ ਕਰਵਾਏ ਜਾ ਸਕਦੇ, ਤਾਂ ਪਟਵਾਰੀ ਹਲਕਾ ਰਾਹੀਂ ਜਿਹੜਾ ਹੈਗਾ ਉਹ ਪਿੰਡ ਵਿੱਚ ਮੁਨਾਦੀ ਕਰਵਾਈ ਜਾਂਦੀ ਹੈ। ਰਪਟ ਰੋਜ਼ਨਾਮਚਾ ਦਰਜ ਕਰਵਾ ਕੇ ਪਿੰਡ 'ਚ ਮੁਨਾਦੀ ਕਰਾਈ ਜਾਂਦੀ ਹੈ। ਮੁਨਾਦੀ ਤੋਂ ਬਾਅਦ ਵੀ ਕੋਈ ਧਿਰ ਹਾਜ਼ਰ ਨਹੀਂ ਹੁੰਦੀ, ਤਾਂ ਉਹਨਾਂ ਦੇ ਜਿਹੜੀਆਂ ਧਿਰਾਂ ਹਾਜ਼ਰ ਨਹੀਂ ਹੁੰਦੀਆਂ, ਤਾਂ ਉਹਨਾਂ ਦੇ ਖਿਲਾਫ ਇੱਕ ਤਰਫਾ ਕਾਰਵਾਈ ਅਮਲ ਵਿੱਚ ਲਿਆਈ ਜਾਂਦੀ ਹੈ। ਇਸ ਤੋਂ ਇਲਾਵਾ ਜੇ ਜ਼ਮੀਨ ਦੀ ਮਾਲਕੀ ਸੰਬੰਧੀ ਕੋਈ ਝਗੜਾ ਨਾ ਹੋਵੇ ਤਾਂ ਤਕਸੀਮ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਪਰ ਜੇ ਕੋਈ ਧਿਰ ਹੈਗੀ ਜਿਹੜੀ ਹੈ ਇਹ ਸਾਬਤ ਕਰ ਦਿੰਦੀ ਹੈ ਕਿ ਮਾਲਕੀ ਨੂੰ ਲੈ ਕੇ ਧਿਰਾਂ ਦੇ ਵਿਚਕਾਰ ਝਗੜਾ ਹੈ ਤੇ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ, ਤਾਂ ਇਸ ਸਥਿਤੀ ਦੇ ਵਿੱਚ ਜਦੋਂ ਤੱਕ ਕੇਸ ਚੱਲਦਾ ਹੈ, ਫੈਸਲਾ ਨਹੀਂ ਹੋ ਜਾਂਦਾ, ਉਦੋਂ ਤੱਕ ਤਕਸੀਮ ਦਾ ਜਿਹੜਾ ਕੇਸ ਹੈ ਉਹ ਪੈਂਡਿੰਗ ਰੱਖਿਆ ਜਾਂਦਾ ਹੈ। ਜੇ ਜ਼ਮੀਨ ਦੀ ਮਾਲਕੀ ਸੰਬੰਧੀ ਕੋਈ ਝਗੜਾ ਨਾ ਹੋਵੇ ਤਾਂ ਤਕਸੀਮ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਜਿਹੜਾ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਉਹਦੀ ਅਦਾਲਤ ਵੱਲੋਂ ਕਾਨੂੰਗੋ ਹਲਕਾ ਨੂੰ ਹੁਕਮ ਭੇਜਿਆ ਜਾਂਦਾ ਕਿ ਤਕਸੀਮ ਕਰਾਈ ਜਾਣ ਵਾਲੀ ਖੇਵਟ ਦਾ ਨਕਸ਼ਾ ਊੜਾ ਬਣਾ ਕੇ ਭੇਜਿਆ ਜਾਵੇ। ਜਿਹੜਾ ਕਾਨੂੰਗੋ ਹਲਕਾ ਹੈ ਉਹ ਪਟਵਾਰੀ ਹਲਕਾ ਦੇ ਨਾਲ ਮਿਲ ਕੇ ਜਿਹੜਾ ਰਿਕਾਰਡ ਦੀ ਖੋਜ ਕਰਕੇ ਸੰਬੰਧਿਤ ਖੇਵਟ ਹੈ ਜਿਹੜੀ, ਉਹਦਾ ਨਕਸ਼ਾ ਊੜਾ ਤਿਆਰ ਕੀਤਾ ਜਾਂਦਾ ਕਾਨੂੰਗੋ ਹਲਕਾ ਤੇ ਪਟਵਾਰੀ ਹਲਕਾ ਵੱਲੋਂ, ਜਿਹੜਾ ਉਸ ਹਲਕੇ ਦਾ ਕਾਨੂੰਗੋ ਹੈ ਤੇ ਉਸ ਹਲਕੇ ਦਾ ਪਟਵਾਰੀ ਹੈ, ਉਹਨਾਂ ਵੱਲੋਂ।
ਇਸ ਤੋਂ ਬਾਅਦ ਜਿਹੜਾ ਨਕਸ਼ਾ ਊੜਾ ਜੇ ਪਾਸ ਹੋ ਜਾਂਦਾ, ਤਾਂ ਪਾਸ ਹੋਣ ਤੋਂ ਬਾਅਦ ਤਰੀਕਾ ਤਕਸੀਮ ਸੰਬੰਧੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਨਕਸ਼ਾ ਊੜਾ ਹੈ ਜਿਹੜਾ, ਇਹਦੇ ਦੱਸਿਆ ਜਾਂਦਾ ਹੈ ਕਿ ਜਿਹੜੀ ਜ਼ਮੀਨ ਦੀ ਵੰਡ ਕੀਤੀ ਜਾਣੀ ਹੈ, ਜਮ੍ਹਾਂਬੰਦੀ ਵਿੱਚ ਖੇਵਟ ਨੰਬਰ ਕਿੰਨਾ ਹੈ ਅਤੇ ਕੁੱਲ ਰਕਬਾ ਕਿੰਨਾ ਹੈ, ਹਿੱਸੇਦਾਰ ਦਾ ਉਸ ਜ਼ਮੀਨ ਵਿੱਚ ਕਿੰਨਾ ਕਿੰਨਾ ਹਿੱਸਾ ਹੈ, ਉਹਨਾਂ ਦੇ ਹਿੱਸੇ ਮੁਤਾਬਕ ਉਹਨਾਂ ਨੂੰ ਕਿੰਨੀ ਕਿੰਨੀ ਜ਼ਮੀਨ ਆਉਂਦੀ ਹੈ। ਜਿਹੜੀ ਜਮ੍ਹਾਂਬੰਦੀ ਹੈ, ਉਹਦੀਆਂ ਐਂਟਰੀਆਂ ਦੇ ਮੁਤਾਬਕ ਉਹਨਾਂ ਦੇ ਕਬਜ਼ੇ ਹੇਠ ਕਿੰਨੀ ਕਿੰਨੀ ਜ਼ਮੀਨ ਹੈਗੀ ਹੈ। ਜੇ ਕਿਸੇ ਹਿੱਸੇਦਾਰ ਕੋਲ ਉਸਦੇ ਬਣਦੇ ਰਕਬੇ ਨਾਲੋਂ ਘੱਟ ਜ਼ਮੀਨ ਹੈ, ਤਾਂ ਉਹ ਕਿੰਨੀ ਘੱਟ ਹੈ, ਜਿਹੜੀ ਘੱਟ ਹੈ ਉਹ ਉਹਨੂੰ ਪੂਰੀ ਕਰਕੇ ਦਿੱਤੀ ਜਾਊਗੀ। ਜਿਹੜਾ ਨਕਸ਼ਾ ਊੜਾ ਹੈ, ਤਕਸੀਮ ਦੇ ਕੇਸ ਵਿੱਚ ਇੱਕ ਮੁੱਢਲੀ ਝਲਕ ਪੇਸ਼ ਕਰਦਾ ਜਿਹੜਾ ਨਕਸ਼ਾ ਊੜਾ। ਇਹ ਜਿਹੜਾ ਨਕਸ਼ਾ ਹੈ, ਪਾਸ ਕਰਨ ਤੋਂ ਬਾਅਦ ਜਿਹੜੇ ਕੋਈ ਹਿੱਸੇਦਾਰ ਹੈ, ਜੇ ਕਿਸੇ ਨੂੰ ਉਹਦੇ 'ਚੋਂ ਇਤਰਾਜ਼ ਹੈ, ਤਾਂ ਉਹ ਨਕਸ਼ਾ ਊੜਾ ਪਾਸ ਕਰਨ ਦੀ ਮਿਤੀ ਤੋਂ ਤੀਹ ਦਿਨਾਂ ਦੇ ਅੰਦਰ ਐਸ ਡੀ ਐਮ ਦੇ ਕੋਲ ਅਪੀਲ ਕਰ ਸਕਦਾ। ਜੇ ਕੋਈ ਅਪੀਲ ਕਰ ਦਿੰਦਾ ਐਸ ਡੀ ਐਮ ਦੇ ਕੋਲ, ਤਾਂ ਤਹਿਸੀਲਦਾਰ ਕੋਲ ਆਟੋਮੈਟਿਕ ਤੌਰ 'ਤੇ ਜਿਹੜਾ ਅਗਲੇ ਹੁਕਮਾਂ ਤੱਕ ਸਟੇਅ ਲੱਗ ਜਾਂਦਾ, ਜਿੰਨੇ ਤੱਕ ਉਹ ਅਪੀਲ ਦਾ ਫੈਸਲਾ ਨਹੀਂ ਹੁੰਦਾ। ਮੰਨ ਲਓ ਜਦੋਂ ਨਕਸ਼ਾ ਊੜਾ ਪਾਸ ਹੋ ਜਾਂਦਾ ਹੈ, ਕਿਸੇ ਦਾ ਕੋਈ ਓਬਜੈਕਸ਼ਨ ਨਹੀਂ, ਤਾਂ ਉਸ ਤੋਂ ਬਾਅਦ ਤਰੀਕਾ ਤਕਸੀਮ ਤਰੀਕਾ ਤਕਸੀਮ ਸੰਬੰਧੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਤਰੀਕਾ ਤਕਸੀਮ ਹੈ ਜਿਹੜਾ, ਧਿਰਾਂ ਦੀ ਜਿਹੜੀ ਹਾਜ਼ਰੀ ਦੇ ਵਿੱਚ ਇਤਰਾਜ਼ ਸੁਣਨ ਤੋਂ ਬਾਅਦ ਪਾਸ ਕੀਤਾ ਜਾਂਦਾ। ਇਸ ਤੋਂ ਬਾਅਦ ਜਿਹੜਾ ਹੈਗਾ ਕਾਨੂੰਗੋ ਹੈ, ਹਲਕੇ ਦਾ ਕਾਨੂੰਗੋ ਹੈ, ਕਾਨੂੰਗੋ ਵੱਲੋਂ ਹਲਕਾ ਜਿਹੜਾ ਪਟਵਾਰੀ ਹੈ, ਉਹਦੇ ਰਾਹੀਂ ਸਾਰੇ ਜਿਹੜੇ ਸੰਬੰਧਿਤ ਹਿੱਸੇਦਾਰ ਹੈ, ਉਹਨਾਂ ਨੂੰ ਮੌਕੇ 'ਤੇ ਹਾਜ਼ਰ ਰਹਿਣ ਲਈ ਇਤਲਾਹਨਾਮਾ ਭੇਜਿਆ ਜਾਂਦਾ। ਜਦੋਂ ਕਾਨੂੰਗੋ ਨੇ ਮੌਕਾ ਦੇਖਣਾ ਹੁੰਦਾ ਜਿਹੜੇ ਰਕਬੇ ਦੀ ਤਕਸੀਮ ਹੋਣੀ ਹੈ, ਕਾਨੂੰਗੋ ਹਲਕਾ ਵੱਲੋਂ ਤਕਸੀਮ ਅਧੀਨ ਜਿਹੜਾ ਰਕਬਾ ਆਉਂਦਾ ਹੈ, ਉਹਦਾ ਮੌਕਾ ਦੇਖਣਾ ਜਿਹੜਾ, ਉਹ ਦੇਖਣ ਲਈ ਪਟਵਾਰੀ ਹਲਕਾ ਰਾਹੀਂ ਸਾਰੇ ਜਿਹੜੇ ਸੰਬੰਧਿਤ ਹਿੱਸੇਦਾਰ ਹੈ, ਉਹਨਾਂ ਨੂੰ ਮੌਕੇ 'ਤੇ ਹਾਜ਼ਰ ਰਹਿਣ ਲਈ ਇਤਲਾਹਨਾਮਾ ਭੇਜਿਆ ਜਾਂਦਾ। ਸਾਰੀਆਂ ਧਿਰਾਂ ਨੂੰ ਪਹੁੰਚਣ ਵਾਸਤੇ ਜੋ ਡੇਟ ਫਿਕਸ ਕੀਤੀ ਹੁੰਦੀ ਹੈ, ਪਟਵਾਰੀ ਹਲਕਾ ਜਿਹੜਾ ਹੁੰਦਾ ਹੈ ਉਹਦੀ ਸਮੇਤ ਰਿਕਾਰਡ ਅਤੇ ਧਿਰਾਂ ਦੀ ਹਾਜ਼ਰੀ ਵਿੱਚ ਕਾਨੂੰਗੋ ਹਲਕਾ ਵੱਲੋਂ ਮੌਕਾ ਦੇਖਿਆ ਜਾਂਦਾ। ਹਿੱਸੇਦਾਰਾਂ ਦੇ ਕਬਜ਼ੇ ਹੋ ਗਏ, ਮੋਟਰ ਟਿਊਬਵੈੱਲ ਹੋ ਗਏ, ਰਸਤੇ ਹੋ ਗਏ, ਇਹਨਾਂ ਦਾ ਧਿਆਨ ਰੱਖ ਕੇ ਤਰੀਕਾ ਤਕਸੀਮ ਹੈ ਜਿਹੜਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਨਕਸ਼ਾ ਆੜਾ ਤਿਆਰ ਕੀਤਾ ਜਾਂਦਾ। ਨਕਸ਼ਾ ਆੜਾ ਤਿਆਰ ਕਰਕੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਨੂੰ ਭੇਜਿਆ ਜਾਂਦਾ। ਇਸ ਤੋਂ ਬਾਅਦ ਜੇ ਕਿਸੇ ਧਿਰ ਨੂੰ ਨਕਸ਼ਾ ਆੜਾ 'ਚ ਕੋਈ ਇਤਰਾਜ਼ ਹੈ, ਤਾਂ ਉਹ ਜਿਹੜੀ ਧਿਰ ਹੈ ਐਸ ਡੀ ਐਮ ਦੀ ਅਦਾਲਤ ਦੇ ਵਿੱਚ ਅਪੀਲ ਕਰ ਸਕਦੀ ਹੈ। ਇਸ ਤੋਂ ਬਾਅਦ ਜਿਹੜਾ ਨਕਸ਼ਾ ਆੜਾ ਹੈ, ਉਹਦੇ 'ਤੇ ਜਦੋਂ ਅੰਤਿਮ ਫੈਸਲਾ ਆ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਸਹਾਇਕ ਕਲੈਕਟਰ ਹੈ, ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਕਾਨੂੰਗੋ ਹਲਕਾ ਜਿਹੜਾ, ਉਹਨੂੰ ਨਕਸ਼ਾ ਈੜੀ ਵਾਸਤੇ ਹਦਾਇਤ ਕਰਦਾ। ਜਦੋਂ ਸਹਾਇਕ ਕਲੈਕਟਰ ਜਿਹੜਾ, ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਉਹ ਹੁਕਮ ਕਰਦਾ ਹੈ ਕਾਨੂੰਗੋ ਨੂੰ, ਸਹਾਇਕ ਕਲੈਕਟਰ ਦਰਜਾ ਪਹਿਲਾ ਦੇ ਹੁਕਮ ਆਉਣ ਤੇ ਕਾਨੂੰਗੋ ਹਲਕਾ ਜਿਹੜਾ, ਉਹ ਪਟਵਾਰੀ ਹਲਕਾ ਦੀ ਮਦਦ ਨਾਲ ਨਕਸ਼ਾ ਈੜੀ ਤਿਆਰ ਕਰਦਾ। ਇਸ ਤੋਂ ਬਾਅਦ ਜਦੋਂ ਨਕਸ਼ਾ ਈੜੀ ਦਾ ਅੰਤਮ ਜਦੋਂ ਫੈਸਲਾ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ Punjab Land Revenue Act ਅਠਾਰਾਂ ਸੌ ਸਤਾਸੀ ਦੀ ਧਾਰਾ ਇੱਕ ਸੌ ਇੱਕੀ ਦੇ ਅਧੀਨ ਸਨਦ ਤਕਸੀਮ ਜਾਰੀ ਕੀਤੀ ਜਾਂਦੀ ਹੈ। ਇਹ ਜਿਹੜੀ ਸਨਦ ਤਕਸੀਮ ਹੈ, ਇਹ ਸਟਾਮ ਦੇ ਉੱਪਰ ਲਿਖੀ ਜਾਂਦੀ ਹੈ। ਸਨਦ ਤਕਸੀਮ ਜਿਹੜੀ ਹੈ, ਇਹ ਨਕਸ਼ਾ ਈਡੀ ਦੀ ਕਾਪੀ ਹੁੰਦੀ ਹੈ, ਜਿਸ ਦੇ ਵਿੱਚ ਮਾਲਕਾਂ ਦਾ ਜਿਹੜਾ ਸਾਬਕਾ ਇੰਦਰਾਜ ਹੈ, ਸਾਂਝੇ ਖਸਰਾ ਨੰਬਰ, ਰਕਬਾ, ਕੁੱਲ ਖੇਵਟ ਦਾ ਰਕਬਾ ਦਰਜ ਕੀਤਾ ਜਾਂਦਾ। ਇਸ ਤੋਂ ਇਲਾਵਾ ਜਿਹੜਾ ਨਵੀਂ ਵੰਡ ਦੇ ਅਨੁਸਾਰ ਕੱਲੇ-ਕੱਲੇ ਮਾਲਕ ਨੂੰ ਕਿਹੜੇ-ਕਿਹੜੇ ਨੰਬਰ ਖਸਰਾ ਤੇ ਰਕਬਾ ਮਿਲਿਆ, ਇਸ ਸੰਬੰਧੀ ਇੰਦਰਾਜ ਦਰਜ ਕੀਤਾ ਜਾਂਦਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।